ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਹਿਬ ਸ੍ਰੀ ਗੁਰੂ ਰਾਮਦਾਸ ਜੀ ਸੁਲਤਾਨ ਪਾਸ਼ਾ ਧੰਨ ਧੰਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਵਿਖੇ ਅੱਜ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸਾਹਿਬ ਸਮੁੱਚੀ ਜੈਕਟਿਵ ਕਮੇਟੀ ਤੇ ਅਤੇ ਬਹੁਤ ਹੀ ਸਤਿਕਾਰਯੋਗ ਅਸਤੀ ਮਾਨਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਅਕਸ਼ਰੀ ਕਾਲਕ ਸਹਿਬ ਅਤੇ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਾਰੀਆਂ ਸੰਗਤਾਂ ਸੰਤਾ ਮਹਾਪੁਰਸ਼ਾਂ ਨਿਹੰਗ ਜਥੇਬੰਦੀਆਂ ਅਤੇ ਦਮਦਿਮ ਟਕਸਾਲ ਅਤੇ ਨਿਰਮਲ ਜਥੇਬੰਦੀਆਂ ਅਤੇ ਬਹੁਤ ਹੀ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਗੁਰੂ ਨੇ ਸਾਡੇ ਤੇ ਬਹੁਤ ਵੱਡਾ ਮਾਲਕ ਨੇ ਤਰਸ ਕੀਤਾ ਜੋ ਪਿਛਲੇ ਕੋਈ ਮਾਤਾ ਪਿਤਾ ਦੀ ਕੋਈ ਕਮਾਈ ਆ ਸੰਗਤਾਂ ਦੀਆਂ ਅਸੀਸਾਂ ਨੇ ਉਹਨਾਂ ਦੀ ਕਿਰਪਾ ਬਖਸ਼ੇ ਦੁਆਰਾ ਤਾਂਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਬਖਸ਼ੇ ਦੁਆਰਾ ਇਹ ਬਹੁਤ ਹੀ ਮਹਾਨ ਪਿਤਰ ਸੇਵਾ ਬਖਸ਼ਿਸ਼ ਕੀਤੀ ਹੈ ਇਹ ਦਾਸ ਅਰਦਾਸ ਬੇਨਤੀ ਕਰਦਾ ਗੁਰੂ ਰਾਮਦਾਸ ਮਹਾਰਾਜ ਰਣਾ ਚ ਇਹ ਪਾਰਸ਼ਾ ਅਸਿੰਯੋਗਨੀ ਤੁਸੀਂ ਆਪ ਹੀ ਸੀਸ ਤੇ ਮਿਹਰ ਪ੍ਰਾਤ ਰੱਖ ਕੇ ਆਪ ਮਹਾਨ ਪਿਤਰ ਸੇਵਾ ਦੇ ਯੋਗ ਬਣਾ ਕੇ ਆਪ ਸੇਵਾ ਲੈਂਦੇ ਰਹੋ ਵਿਸ਼ੇਸ਼ ਤੌਰ ਤੇ ਤੱਕ ਸ੍ਰੀ ਦਾਨਨ ਸਾਹਿਬ ਦੀਆਂ ਸੰਗਤਾਂ ਅਲੱਖਾ ਗੁਰੂ ਕਾਂਸੀ ਸੰਗਤਾਂ ਦਾ ਜਿੱਥੇ ਦਾਸ ਨੇ 20 ਸਾਲ ਪੰਜ ਪੀਰੇ ਸਾਹਿਬ ਨੇ ਸੇਵਾ ਅਮਰ ਸੰਚਾਰ ਦੀ ਨਿਭਾਈ ਆ ਕੋਟਾਨ ਕੋਟ ਸ਼ੁਕਰ ਤਾਂਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਜਿਨ੍ਹਾਂ ਨੇ ಅಪਾਰ ਕਿਰਪਾ ਬਖਸ਼ਿ ਕਰਕੇ ਗੁਰੂ ਕਾਂਸੀ ਧਰ ਤੋਂ ਏਡੀ ਵੱਡੀ ਮਹਾਨ ਇਹ ਸੇਵਾ ਬਖਸ਼ਿਸ਼ ਕੀਤੀ ਆ ਰੋਮ ਰੋਮ ਕਰਕੇ ਪਾਤਸ਼ਾਹ ਬਹੁਤ ਸ਼ੁਕਰ ਸੰਗਤਾਂ ਦਾ ਸ਼ੁਕਰ ਸਮੁੱਚੇ ਪੰਥ ਦਾ ਸ਼ੁਕਰ ਅਤੇ ਅਰਦਾਸ ਬੇਨਤੀ ਹੈ ਇਸੇ ਤਰ੍ਹਾਂ ਸਾਡਾ ਖਾਲਸਾ ਪੰਥ ਚੜ੍ਹਦੀ ਕਲਾ ਕਰੇ ਤੇ ਗੁਰੂ ਰਾਮਦਾਸ ਸਾਡੇ ਤੋਂ ਇਸੇ ਤਰ੍ਹਾਂ ਸਾਰੇ ਸਿੰਘ ਸਰਵਨਾ ਤੋਂ ਭਾਵਨਾ ਦੇ ਨਾਲ ਸ਼ਰਧਾ ਦੇ ਨਾਲ ਪਿਆਰ ਦੇ ਨਾਲ ਸੇਵਾ ਕਰਨ ਦਾ ਬਲਦਮ ਚੌ ਬਖਸ਼ਿਸ਼ ਕਰਨ ਸਾਰਿਆਂ ਦਾ ਧੰਨਵਾਦ ਕੋਟਾਨ ਕੋਟ ਸ਼ੁਕਰ ਪਾਤਸ਼ਾਹ ਜੀ ਦਾ ਸਾਰੇ ਸਮੁੱਚੇ ਮੀਡੀਆ ਦਾ ਜਿਨੇ ਆਪ ਜੀ ਇੱਥੇ ਪਹੁੰਚਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੇ ਪਾਵਨ ਬਾਣੀ ਦਾ ਬਚਨ ਹੈ ਸੇਵਾ ਮੰਗੇ ਸੇਵ ਕੋ ਲਾਇਆ ਆਪਣੀ ਸੇਵ ਸਾਧੂ ਸੰਗਮ ਸਕਤੇ ਟੁੱਠੇ ਪਾਵਾ ਦੇਵ ਭਾਨਕੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਗੁਰੂ ਹਰਕਿੰਦਰ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਮਿਹਰਮਤ ਕਰਕੇ ਦੋ ਗੁਰਮੁਖ ਪਿਆਰੇ ਯਾਨੀ ਕੇਵਲ ਸਿੰਘ ਜੀ ਔਰ ਗਿਆਨੀ ਪ੍ਰਵਿੰਦਰਪਾਲ ਸਿੰਘ ਜੀ ਹੋਰਾਂ ਤੇ ਰਹਿਮਤ ਕੀਤੀ ਹੈ ਕਿ ਉਹਨਾਂ ਨੂੰ ਅੱਜ ਸਚਕੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਸਾਹਿਬ ਦੀ ਸੇਵਾ ਸੰਭਾਲਣ ਦਾ ਜੋ ਸੁਭਾਗਾ ਸਮਾ ਹੈ ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਔਰ ਇੱਕ ਮਰਿਆਦਾ ਬਣਾਈ ਹੋਈ ਹੈ ਮਰਿਆਦਾ ਚੱਲੇ ਆਉਂਦੀ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸੇਵਾ ਸੰਭਾਲਣ ਤੋਂ ਬਾਅਦ ਗੁਰਦੁਆਰਾ ਬਾਬਾ ਟਾਲਰਾ ਸਾਹਿਬ ਜੀ ਵਿਖੇ ਆ ਕੇ ਅਰਦਾਸ ਕਰਕੇ ਮੁਖਵਾਖ ਲੈ ਕੇ ਜੋ ਸਨਮਾਨ ਦੀ ਮਖੂਸ਼ ਹੋਈ ਹੈ ਉਸ ਤੋਂ ਬਾਅਦ ਜਿਹੜੀ ਇੱਜ਼ਤ ਦੀ ਮਰਿਆਦਾ ਇਹ ਸੰਪੰਨ ਹੋ ਜਾਂਦੀ ਹੈ ਔਰ ਅੱਜ ਗੁਰਦੁਆਰਾ ਬਾਬਾ ਟਾਲਰਾ ਸਾਹਿਬ ਜੀ ਵਿਖੇ ਜੋ ਸਿੰਘ ਸਾਹਿਬ ਜੀ ਦੇ ਸੇਵਾ ਸੰਭਾਲ ਉਸ ਭਾਗੰਦੇ ਜਿਹੜੀ ਮਰਿਆਦਾ ਸੀ ਉਹ ਸੰਪੰਨ ਹੋਈ ਹੈ ਮੈਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਇਹਨਾਂ ਦੋਨਾਂ ਗੁਰਮੁਖਾਂ ਦੇ ਅਸੀਸ ਤੇ ਮਿਹਰ ਭਰਿਆ ਹੱਥ ਰੱਖਣ ਔਰ ਗੁਰਮਰਯਾਦਾ ਜਿਹੜੀ ਹੈ ਬੜੀ ਹੈ ਚੜਦੀ ਕਲਾ ਇੱਕ ਇਕਾਗਰਤਾ ਦੇ ਨਾਲ ਉਦਮ ਦੇ ਨਾਲ ਸਤਿਗੁਰੂ ਜੀ ਨਿਭਾਉਣ ਦਾ ਬਲ ਬਖਸ਼ਿਸ਼ ਕਰ ਸਿੰਘ ਸਾਹਿਬ ਚੋਣ ਕਿਵੇਂ ਹੁੰਦੀ ਹੈ ਕਿੰਨੇ ਸਿੰਘ ਸਾਹਿਬ ਇਸਾਲ ਲੈਂਦੇ ਨੇ ਕਿਸ ਤਰੀਕੇ ਨਾਲ ਅ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਬ ਕਮੇਟੀ ਬਣਦੀ ਹੈ ਜਿਵੇਂ ਜਿਵੇਂ ਹਰਮੰਦਰ ਸਾਹਿਬ ਜੀ ਵਿਖੇ ਕੋਈ ਸਿੰਘ ਸਾਹਿਬ ਜੀ ਸੇਵਾ ਮੁਕਤ ਹੋ ਜਾਂਦੇ ਆ ਤੇ ਲੋੜ ਅਨੁਸਾਰ ਹੈਡ ਗ੍ਰੰਥੀ ਸੱਚਖੰਡ ਚੀਰ ਹਰਮੰਦਰ ਸਾਹਿਬ ਉਹ ਇੱਕ ਪੱਤਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਦੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰ ਕਮੇਟੀ ਵਿੱਚ ਵਿਚਾਰ ਕੇ ਕਿ ਸਿੰਘ ਸਹਿਬਾਨ ਰੱਖਣ ਦੀ ਭਰਤੀ ਕਰਨ ਦੀ ਨਿਯੁਕਤ ਕਰਨ ਦੀ ਜਿਹੜੀ ਪ੍ਰਵਾਨਗੀ ਹੈ ਉਹ ਭੇਜਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਬ ਕਮੇਟੀ ਬਣਾਈ ਜਾਂਦੀ ਹੈ ਜੋ ਜਿਹੜੇ ਜਿਹੜੇ ਉਮੀਦਵਾਰ ਉਹਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਲਈ ਜਾਂਦੀ ਹੈ ਔਰ ਜਿਹੜੇ ਉਹ ਇੰਟਰਵਿਊ ਚ ਸਫਲ ਹੁੰਦੇ ਨੇ ਉਨ੍ਹਾਂ ਦੇ ਨਾਮਾਂ ਦੇ ਉੱਤੇ ਜਿਹੜੀ ਮੋਹਰ ਹੈ ਉਹ ਸਬਕਮੇਟੀ ਵੱਲੋਂ ਲੱਗਦੀ ਹੈ ਉਹ ਉਪਰੰਤ ਫੇਰ ਜੋ ਜਿਹੜੀ ਉਹ ਸਬਕਮੇਟੀ ਦੀ ਸਾਈਨ ਕੀਤੀ ਹੋਈ ਜਿਹੜੀ ਪੱਤਰਕਾ ਹੁੰਦੀ ਹੈ ਉਹ ਅੰਤਰ ਕਮੇਟੀ ਕੋਲ ਭੇਜੀ ਜਾਂਦੀ ਹੈ ਅੰਤਰ ਕਮੇਟੀ ਆਪਣੀ ਮੀਟਿੰਗ ਕਰਕੇ ਉਹਦੇ ਫੈਸਲੇ ਵਿੱਚ ਜਿਹੜਾ ਉਹ ਗ੍ਰੰਥੀ ਸਿੰਘ ਸਾਹਿਬ ਨਿਯੁਕਤ ਕਰਨ ਵਾਸਤੇ ਜਿਹੜਾ ਫੈਸਲਾ ਹੈ ਉਹ ਕਰਦੀ ਹੈ ਉਪਰੰਤ ਸਮਾਨੀਗਤ ਕਰਕੇ ਜਿਵੇਂ ਅੱਜ ਸੇਵਾ ਸੰਭਾਲ ਸਮਾਗਮ ਹੋਇਆ ਇਹ ਜਿਹੜਾ ਸੇਵਾ ਸੰਭਾਲ ਸਮਾਗਮ ਹੈ ਉਹ ਕੀਤਾ ਜਾਂਦਾ ਹੈ ਔਰ ਬਾਕੀ ਸਾਰੀ ਮਰਿਆਦਾ ਜਵਾਬਤਿਨੇ ਦੇਖੀਏ ਇਹ ਸਾਰੀ ਜਿਹੜੀ ਮਰਿਆਦਾ ਹੈ ਇਹ ਨਵਾਈ ਜਾਂਦੀ ਹੈ ਸਰ ਵੀ ਹੁਣ ਅੱਗੇ ਵਾਸਤੇ ਸਿੰਖ ਸਾਹਿਬ ਜੀ ਦੀ ਗਿਣਤੀ ਸਭ ਪੂਰਨ ਹੋ ਗਈ ਤਾਂ ਅਜੇ ਰੋਸਿੰਗ ਸਰੂ ਦੀ ਗਰੂਰ ਤੇ ਅ ਠੀਕ ਹੈ ਸਮੇਂ-ਸਮੇਂ ਜੋ ਕਿ ਲੋੜ ਉਸਾਰ ਜਿਹੜੀ ਭਰਤੀ ਹੈ ਜਿਹੜੀ ਨਿਯੁਕਤੀ ਹੈ ਉਹ ਹੁੰਦੀ ਰਹਿੰਦੀ ਹੈ ਤੇ ਬਾਕੀ ਸੰਗਤ ਦੇ ਵਿੱਚ ਸੰਗਤ ਦੇ ਬਰਾਵੇ ਤੇ ਵਿਮਨ ਜੋਗ ਸਿੰਘ ਸਾਹਿਬ ਜੀ ਨੇ ਸੰਗਠ ਚ ਜਾਣਾ ਹੁੰਦਾ ਪ੍ਰਚਾਰ ਵਾਸਤੇ ਵੀ ਜਾਣਾ ਹੁੰਦਾ ਹੈ ਇਹ ਬਾਕੀ ਲੋਡ ਨੂੰ ਸਾਰ ਫਿਲਹਾਲ ਜਿਹੜੀ ਅੱਜ ਨਿਯੁਕਤਿਆ ਹੋਣ ਦਾ ਜਿਹੜਾ ਲੋਡ ਹੈ ਉਹ ਸੰਪੂਰਨ ਹੋਈ ਹੈ ਅੱਗੇ ਜਿਵੇਂ ਜਿਵੇਂ ਸਤਿਗੁਰੂ ਹੁਕਮ ਕਰਨਗੇ ਤੇਵੇਂ ਇਹ ਕਾਰ ਚੱਲਦੀ ਰਹੇਗੀ